ਇੰਨਾ ਝੋਨਾ ਹੋ ਗਿਆ ਜੀ, ਇੰਨੀ ਕਣਕ ਹੋ ਗਈ। ਉਹਨਾਂ ਨੂੰ ਦੇਖ ਕੇ ਹੀ ਜਿਹੜੇ ਸੈਂਟਰ ਦੀ ਸਰਕਾਰ ਹੈ, ਉਹ ਸਿੱਧਾ ਹੀ ਕਹਿ ਰਹੀ ਹੈ ਕਿ ਕਿਸਾਨਾਂ ਕੋਲ ਤਾਂ ਇੰਨਾ ਝੋਨਾ ਹੋ ਗਿਆ, ਇੰਨੀ ਕਣਕ ਹੋ ਗਈ, ਉਹ ਫੇਰ ਕਿਉਂ ਕਰਜ਼ੇ ਦੀਆਂ ਆਪਣੀਆਂ ਇੰਨੀਆਂ ਪੰਡਾਂ ਆਪਣੇ ਸਿਰ ਤੇ ਰੱਖੀ ਫਿਰਦੇ ਨੇ। ਸਰਕਾਰਾਂ ਉਲਝਾਉਂਦੀਆਂ ਨੇ ਆਪਾਂ ਨੂੰ, ਸਰਕਾਰਾਂ ਇਸ ਮੁੱਦੇ ਤੇ ਉਲਝਾਉਂਦੀਆਂ ਨੇ। ਜੇ ਇਹੀ ਜਿਹੜੀ ਝੋਨਾ ਜਾਂ ਕਣਕ ਹੈ ਬਾਹਰੋਂ ਬੰਦ ਹੋਵੇ, ਇਹਨੂੰ ਸਹੀ ਤਰੀਕੇ ਨਾਲ ਇੱਥੇ ਅੰਕੜੇ ਕੱਢੇ ਜਾਣ, ਫਿਰ ਦੇਖਿਆ ਜਾਵੇ ਕਿ ਪੰਜਾਬ ਦੇ ਵਿੱਚ ਕਿੰਨੀ। ਕਿਸੇ ਦਾ ਜੀ ਨਹੀਂ ਕਰਦਾ ਇਸ ਦੁਨੀਆ ਤੋਂ ਜਾਣ ਲਈ। ਹਰੇਕ ਕਿਸਾਨ ਅੱਕ ਕੇ ਹੀ ਆਪਣੀ ਆਤਮ ਹੱਤਿਆ ਨੂੰ ਜਿਹੜਾ ਰਸਤਾ ਉਹ ਰਾਹ ਲੱਭਦਾ। ਇਸ ਕਰਕੇ ਜਿਹੜਾ ਆਪਣਾ ਅੱਜ ਧਰਨੇ ਦੇ ਵਿੱਚ ਪੰਜਾਬ ਬੰਦ ਦਾ ਸੱਦਾ ਹੈ, ਅੱਸੀ ਨੱਬੇ ਪਰਸੈਂਟ ਹੈ ਜਿਹੜਾ ਪੰਜਾਬ ਦੇ ਵਿੱਚ, ਮੈਂ ਵੀ ਹੁਣ ਚੈਨਲਾਂ ਤੇ ਦੇਖਿਆ ਕਿ ਸਾਰਾ ਹੀ ਤਕਰੀਬਨ ਬੰਦ ਹੈ। ਕਿਸਾਨ ਭਰਾ ਜਾ ਕੇ ਹੱਥ ਜੋੜਦੇ ਨੇ ਦੁਕਾਨਦਾਰਾਂ ਦੇ ਮੂਹਰੇ ਕਿ ਸਾਡਾ ਸਮਰਥਨ ਦਿਓ। ਸਾਡੀ ਵੀ ਜਿਹੜੀ ਜਥੇਬੰਦੀ ਹੈ ਪੰਜਾਬ ਦੇ ਵਿੱਚ, pump operator union, J E union, ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰਿਆਂ ਨੇ ਅੱਜ ਸਮਰਥਨ ਦਿੱਤਾ ਹੋਇਆ। ਸਾਰਿਆਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਕਿ ਜਿੱਥੇ ਜਿੱਥੇ ਵੀ ਆਪਣੇ ਪਿੰਡਾਂ ਦੇ ਸਾਹਮਣੇ ਅੱਜ ਧਰਨਾ ਚੱਲ ਰਿਹਾ, ਆਪਾਂ ਉਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜੇ ਨਾ ਆਪਾਂ ਜਾਗੋ ਤਾਂ ਆਪਣੇ ਤੋਂ ਸਰਕਾਰ ਨੇ ਇੱਕ ਖੇਤੀ ਦਾ ਹੀ ਧੰਦਾ ਸੀ ਜਿਹੜਾ ਕਿ ਸਰਕਾਰ ਦੀਆਂ ਅੱਖਾਂ ਦੇ ਵਿੱਚ ਲਟਕਦਾ ਸੀ ਕਿ ਕਿਸੇ ਨਾ ਕਿਸੇ ਤਰੀਕੇ 'ਚ ਇਹਨਾਂ ਤੋਂ ਖੋਹਿਆ ਜਾਵੇ, ਜਿਵੇਂ ਦੁੱਧ ਦਾ, ਉਹ ਵੀ ਸਰਕਾਰ ਨੂੰ ਮੈਨੂੰ ਤਾਂ ਇਹ ਲੱਗਦਾ ਕਿ ਜੇ ਨਾ ਆਪਾਂ ਜਾਗੇ, ਜਿਵੇਂ ਸ਼ਰਾਬ ਤੇ ਪਾਬੰਦੀ ਲਾਈ ਹੈ ਪਿੰਡਾਂ ਦੇ ਵਿੱਚ ਜਾਂ ਕੱਢਣ ਕਢਾਉਣ ਵਾਲੀ, ਇਸੇ ਤਰ੍ਹਾਂ ਇਹਨਾਂ ਨੇ ਜਿਹੜੇ ਆਪਣਾ ਦੁੱਧ ਦੇ ਪ੍ਰੋਡਕਟ ਨੇ, ਇਹਨਾਂ ਨੂੰ ਵੀ ਇਹਨਾਂ ਨੇ ਬੰਦ ਕਰ ਦੇਣਾ। ਇਹਨਾਂ ਦੀ ਨਿਲਾਮੀ ਜਾਂ ਠੇਕੇ ਦੇ ਕੇ ਇੱਕ ਬੰਦੇ ਨੂੰ ਇਹਨਾਂ ਨੇ ਉਹਨਾਂ ਦੇ ਬਣਾ ਕੇ ਲਾਇਸੈਂਸ।